ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ravi global news. ਵਾਰਡ ਨੰਬਰ 1 ਨਰੋਟ ਜੈਮਲ ਸਿੰਘ ਤੋਂ ਚੋਣਾਂ ਜਿੱਤ ਕੌਂਸਲਰ ਬਣੀ ਮਨੀਸ਼ਾ ਮਹਾਜਨ ਅਤੇ ਉਹਨਾਂ ਦੇ ਪਤੀ ਸੰਦੀਪ ਮਹਾਜਨ ਉਰਫ ਚੀਨੂ ਦੁਆਰਾ ਆਪਣੀ ਵਾਰਡ ਦੇ ਵਿੱਚ ਘਰ ਘਰ ਜਾ ਕੇ ਲੋਕਾਂ ਦਾ ਧੰਨਵਾਦ ਕੀਤਾ ਗਿਆ ਅਤੇ ਮਿਠਾਈਆਂ ਵੰਡੀਆਂ ਗਈਆਂ। ਇਸ ਮੌਕੇ ਸੰਦੀਪ ਮਹਾਜਨ ਨੇ ਕਿਹਾ ਕਿ ਉਹ ਪਾਰਟੀ ਹਾਈ ਕਮਾਂਡ ਅਤੇ ਕੈਬਨਿਟ ਮੰਤਰੀ ਸ੍ਰੀ ਲਾਲ ਚੰਦ ਕਟਾਰੂਚੱਕ ਜੀ ਦਾ ਧੰਨਵਾਦ ਕਰਦੇ ਹਨ, ਜਿਨ੍ਹਾਂ ਨੇ ਉਹਨਾਂ ਨੂੰ ਟਿਕਟ ਦੇ ਕੇ ਇਸ ਵਾਰ ਚੋਣਾਂ ਲੜਨ ਦਾ ਮੌਕਾ ਦਿੱਤਾ। ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਉਹ ਆਪਣੀ ਵਾਰਡ ਦੇ ਨਾਲ-ਨਾਲ ਪੂਰੇ ਨਰੋਟ ਜੈਮਲ ਸਿੰਘ ਦੇ ਵਿਕਾਸ ਲਈ ਕੰਮ ਕਰਨਗੇ ਅਤੇ ਪਾਰਟੀ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਨਗੇ।
ਤੁਹਾਨੂੰ ਵੀ ਜੀ ਵਧਾਈਆਂ। ਤੁਹਾਨੂੰ ਫੜੋ ਮੇਰੀ ਮਾਂ, ਮੈਂ ਮਿੱਠਾ ਮੂੰਹ ਕਰਾਉਣ ਆਇਆ। ਕਿੱਥੇ ਮੇਰੀ ਚਲੀ?
ਉਹ ਗਏ ਜੰਮੂ।
ਅੱਛਾ, ਅੱਛਾ।
ਮੈਂ ਵੀ ਲਿਆਇਆ, ਅੰਦਰੋਂ ਫੜਾਇਆ।
ਬਹੁਤ ਬਹੁਤ ਮਿਹਰਬਾਨੀ। ਹਾਂ, ਤੁਹਾਨੂੰ ਵੀ ਬਹੁਤ, ਮੇਰੇ ਭਰਾਵਾਂ ਨੂੰ ਵੀ ਬਹੁਤ।
ਵਾਰਡ ਨੰਬਰ 1 'ਚ ਜਿੱਤਣ ਤੋਂ ਮੇਰੇ ਸਾਰੇ ਭੈਣ ਭਰਾਵਾਂ ਨੇ ਮੇਰਾ ਬੜਾ ਸਹਿਯੋਗ ਕੀਤਾ। ਮੈਂ ਉਹਨਾਂ ਦਾ ਧੰਨਵਾਦ ਕਰਕੇ ਆਪਣਾ ਇਹਨਾਂ ਦਾ ਪ੍ਰੋਪਰ ਸਾਥ ਮੰਗਦੀ ਹਾਂ, ਤਾਂ ਕਿ ਅੱਗੇ ਵੀ ਅਸੀਂ ਇਸ ਪਾਰਟੀ ਨੂੰ ਕਾਮਯਾਬ ਤੇ ਬਹੁਤਾ ਬਹੁਤਾ ਵਧਾ ਫੁਲਾ ਸਕੀਏ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ 1 ਨੰਬਰ ਵਾਰਡ ਨੇ ਆਮ ਆਦਮੀ ਪਾਰਟੀ ਦੀ ਜਿੱਤ ਪ੍ਰਾਪਤ ਕਰਾਈ ਹੈ। ਆਪਾਂ ਐਮਸੀ ਬਣੇ ਹਾਂ, ਆਪਾਂ ਨਰੋਟ ਜੈਮਲ ਸਿੰਘ ਦਾ 1 ਨੰਬਰ ਵਾਰਡ ਦੀ ਵੱਧ ਤੋਂ ਵੱਧ ਡਿਵੈਲਪਮੈਂਟ ਕਰਾਂਗੇ, ਜੋ ਵਾਅਦੇ ਕੀਤੇ ਆ ਪੂਰੇ ਕਰਾਂਗੇ ਔਰ ਉਹਦੇ ਨਾਲ ਨਾਲ ਨਰੋਟ ਜੈਮਲ ਸਿੰਘ ਦੀ ਵੀ ਡਿਵੈਲਪਮੈਂਟ ਕਰਾਂਗੇ ਔਰ ਡਿਵੈਲਪਮੈਂਟ ਦੇ ਵਿੱਚ ਕੋਈ ਵੀ ਕੰਪਰੋਮਾਈਜ਼ ਕਿਸੇ ਕੰਮ ਦਾ ਨਹੀਂ ਹੋਏਗਾ। ਔਰ ਦੂਸਰੀ ਗੱਲ, ਆਪਣੀ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਵਧੀਆ ਰਿਜ਼ਲਟ ਲਿਆਵਾਂਗੇ, ਜਿਹਦੇ ਨਾਲ ਕਿ ਪਾਰਟੀ ਦੇ ਹੋਰ ਅੱਗੇ ਵਧੇ ਫੁੱਲੇ ਔਰ ਸਾਡੇ ਵਾਰਡ ਦੀ ਦੁਆ ਵੀ ਸਾਡੀ ਪਾਰਟੀ ਨਾਲ ਆ ਔਰ ਸਾਡੇ ਨਾਲ ਆ। ਧੰਨਵਾਦ ਜੀ।